ਸ਼ੁਕਰਨ ਦੇ ਮਾਮਲੇ ਦੇ ਵਿੱਚ ਹੁਣ ਤੱਕ ਕੀ ਕੁਝ ਹੋਇਆ ਹੈ ਤੇ ਅੱਗੇ ਕੀ ਹੈ ਦੇਖੋ ਸ਼ੁਕਰਨ ਦੇ ਮਾਮਲੇ ਸਾਨੂੰ ਜਿਵੇਂ ਪਤਾ ਹੋਵੇਗਾ ਕਿ ਮਾਨਯੋਗ ਹਾਈ ਕੋਰਟ ਨੇ ਇੱਕ ਕਮੇਟੀ ਬਣਾਈ ਸੀ ਜਸਟਿਸ ਜੈਸ਼ਰੀ ਠਾਕੁਰ ਦੀ ਅਧਿਕਸ਼ਤਾ ਚ ਉਸ ਕਮੇਟੀ ਦੇ ਕੋਲ ਇਨਵੈਸਟੀਗੇਸ਼ਨ ਪੈਂਡਿੰਗ ਹੈ ਇਨ ਦਾ ਮੀਨ ਟਾਈਮ ਹਾਈ ਕੋਰਟ ਦੇ ਵਿੱਚ ਐਫਐਸਐਲ ਰਿਪੋਰਟ ਪੇਸ਼ ਕੀਤੀ ਗਈ ਸੀ ਜੋ ਕੱਲ ਮਾਨਯੋਗ ਹਾਈ ਕੋਰਟ ਨੇ ਖੋਲੀ ਉਸ ਐਫਐਸਐਲ ਰਿਪੋਰਟ ਸੇ ਇੱਕ ਬੜੀ ਗੱਲ ਸਾਹਮਣੇ ਆਈ ਹੈ ਕਿ ਸ਼ੁਕਰਨ ਦੇ ਸਿਰ ਤੋਂ ਜਿਹੜੀ ਗੋਲੀ ਨਿਕਲੀ ਹੈ ਉਹ ਸ਼ਾਰਟ ਗਨ ਤੋਂ ਹੈ ਇਸ ਤੇ ਹਰਿਆਣਾ ਸਰਕਾਰ ਦੇ ਵਕੀਲ ਦਾ ਕਹਿਣਾ ਸੀ ਕਿ ਸਾਡੇ ਕੋਲ ਤਾਂ ਸ਼ਾਰਟਗਨ ਹੁੰਦੀ ਨਹੀਂ ਸੀ ਸਾਡੇ ਪੁਲਿਸ ਕੋਲ ਪਰ ਤੁਸ ਜੇ ਕਰੀ ਯਾਦ ਹੋਵੇਗਾ ਤੁਹਾਨੂੰ ਕਿਸਾਨ ਆਗੂਆਂ ਨੇ بار بار ਇਹ ਇਲਜ਼ਾਮ ਲਾਈ ਸੀ ਕਿ ਹਰਿਆਣਾ ਪੁਲਿਸ ਤੋਂ ਇਲਾਵਾ ਸਿਵਲ ਡਰੈਸ ਦੇ ਵਿੱਚ ਵੀ ਕਾਫੀ ਲੋਕ ਸਨ ਜਿਹੜੇ ਹਰਿਆਣਾ ਪੁਲਿਸ ਦੇ ਨਾਲ ਕੰਮ ਕਰਦੇ ਜਿਨ੍ਹਾਂ ਨੇ ਅਤਿਆachar ਕੀਤੇ ਤਸ਼ੱਦਦ ਕੀਤੀ ਤੇ ਇਸੋ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਸ਼ੁਕਰਨ ਦੀ ਹੱਤਿਆ ਜਿਹੜੀ ਕੀਤੀ ਗਈ ਹੈ ਉਹ ਪੁਲਿਸ ਨੇ ਨਹੀਂ ਬਲਕਿ ਇਹ ਕੁਝ ਐਂਟੀ ਸੋਸ਼ਲ ਐਲੀਮੈਂਟਸ ਨੇ ਉਹਨਾਂ ਨੇ ਕੀਤੀ ਹੈ ਕਿ ਇਸ ਮਾਮਲੇ ਦੀ ਜਿਹੜੀ ਹੈ ਜਸੂ ਜੈਸੀ ਟਾਕੂ ਦੀ ਕਮੇਟੀ ਆ ਉਹਦੇ ਕੋਲ ਅਸੀਂ ਜਾ ਕੇ ਪੱਖ ਰੱਖਾਂਗੇ ਤੇ ਅਸੀਂ ਕਵਾਂਗੇ ਜਾਂਚ ਹੋਣੀ ਚਾਹੀਦੀ ਹੈ ਉਹ ਕਿਹੜੇ ਬੰਦੇ ਨੇ ਐਂਟੀ ਸੋਸ਼ਲ ਬੰਦੇ ਨੇ ਜਿਹੜੇ ਕਿ ਬਿਨਾ ਬਿਨਾ ਕਿਸੇ ਕਾਨੂੰਨੀ ਉਹਨਾਂ ਨੂੰ ਜੋ ਅਥਾਰਟੀ ਤੋਂ ਉਹਨਾਂ ਨੇ ਜਾ ਕੇ ਇਸ ਤਰ੍ਹਾਂ ਇੱਕ ਕਿਸਾਨ ਆਗੂ ਦੀ ਕਿਸਾਨ ਮੁੰਡੇ ਦੀ ਹੱਤਿਆ ਕੀਤੀ ਹੈ ਇਹਦੀ ਅਸੀਂ ਜਾਂਚ ਦੀ ਮੰਗ ਕਰਾਂਗੇ